Press conference.
ਆਪਾਂ ਸਭ ਨੇ ਵੇਖਿਆ ਕਿ ਪਿਛਲੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨੇ ਨਾਅਰਾ ਦਿੱਤਾ 400 ਪਾਰ, ਲੇਕਿਨ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ 250 ਪਾਰ ਨਹੀਂ ਹੋਣ ਦਿੱਤਾ। ਉਸ ਗੁੱਸੇ 'ਚ, ਉਸ ਨਿਰਾਸ਼ਾ 'ਚ ਅੱਜ ਬੀਜੇਪੀ ਦੀ ਕੇਂਦਰ 'ਚ ਬੈਠੀ ਸਰਕਾਰ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ ਇਸ ਕਦਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਦੇਸ਼ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਫੈਡਰਲ ਢਾਂਚੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕੇਂਦਰ ਵੱਲੋਂ, ਦੇਸ਼ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਬੀਜੇਪੀ ਵੱਲੋਂ। 2024 ਦੀਆਂ ਇਲੈਕਸ਼ਨਸ ਦੇਸ਼ ਦੇ ਸੰਵਿਧਾਨ ਦੇ ਮੁੱਦੇ ਤੇ ਲੜੀਆਂ ਗਈਆਂ। ਉਸ ਨਿਰਾਸ਼ਾ ਕਰਕੇ ਜਿਸ ਜਿਸ ਪਾਰਟੀ ਨੇ ਦੇਸ਼ ਦੇ ਲੋਕਾਂ ਨੂੰ ਤਿਆਰ ਕੀਤਾ ਬੀਜੇਪੀ ਨੂੰ ਹਰਾਉਣ ਵਾਸਤੇ, ਉਹਦੇ ਨਾਲ ਜ਼ਬਰਦਸਤ ਤਰੀਕੇ ਨਾਲ ਨਰਿੰਦਰ ਮੋਦੀ ਜੀ ਖੁੰਦਕ ਕੱਢ ਰਹੇ। ਪਹਿਲੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਭੇਜਿਆ, ਮਨੀਸ਼ ਸਿਸੋਦੀਆ ਜੀ ਨੂੰ ਜੇਲ੍ਹ ਭੇਜਿਆ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਹੱਦ ਉਹ ਤਾਂ ਸਿਆਸੀ ਦੇਸ਼ ਦੇ ਅੰਦਰ ਇੱਕ ਨਵੀਂ ਸਿਆਸਤ ਦਾ ਆਗਾਜ਼ ਕਰਨ ਵਾਲੇ, ਇੱਕ ਅੰਦੋਲਨ ਦੀ ਸ਼ੁਰੂਆਤ ਕਰਨ ਵਾਲੇ ਲੋਕ ਨੇ। ਉਹ ਤਾਂ ਜੇਲ੍ਹਾਂ ਸਹਿ ਲੈਣਗੇ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹ ਸਿਰ ਤੇ ਕਫਨ ਬੰਨ੍ਹ ਕੇ ਆਏ ਨੇ। ਲੇਕਿਨ ਹੁਣ ਬੀਜੇਪੀ ਸੰਘੀ ਢਾਂਚੇ ਦੀਆਂ, ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾ ਕੇ ਸੂਬਿਆਂ ਦੇ ਕੰਮਾਂ ਵਿੱਚ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ, ਲੋਕਾਂ ਨੇ ਚੁਣ ਕੇ ਬਿਠਾਈਆਂ ਸਰਕਾਰਾਂ, ਜ਼ਿੰਮੇਵਾਰੀ ਦਿੱਤੀ ਲੋਕਾਂ ਨੇ, ਉਹਨਾਂ ਸਰਕਾਰਾਂ ਦੇ ਕੰਮ ਵਿੱਚ ਪੂਰਨ ਤੌਰ ਤੇ ਦਖਲਅੰਦਾਜ਼ੀ ਬੀਜੇਪੀ ਕਰ ਰਹੀ ਹੈ। ਸੀਬੀਆਈ, ਐਨਆਈਏ, ਹੁਣ ਘਰ ਘਰ ਰੇਡ, ਜ਼ਿਲ੍ਹੇ ਜ਼ਿਲ੍ਹੇ ਰੇਡ, ਲੋਕਾਂ ਨੂੰ ਡਰਾਉਣ ਲਈ, ਧਮਕਾਉਣ ਲਈ ਹੁਣ ਈਡੀ ਦੀ ਰੇਡ ਥੋਕ ਦੇ ਪੱਧਰ ਤੇ ਕੀਤੀ ਜਾ ਰਹੀ ਹੈ। ਆ ਸਾਰੇ ਪੰਜਾਬ ਵਿੱਚ ਪਿਛਲੇ ਕਾਫੀ ਮਹੀਨਿਆਂ ਤੋਂ ਆਪਾਂ ਵੇਖ ਰਹੇ ਹਾਂ, ਕੋਈ ਬਿਜ਼ਨਸਮੈਨ, ਕੋਈ ਪੋਲੀਟੀਸ਼ੀਅਨ, ਕੋਈ ਸਮਾਜਿਕ ਕੰਮ ਕਰਨ ਵਾਲੇ, ਚੈਰਿਟੀ ਦਾ ਕੰਮ ਕਰਨ ਵਾਲੇ, ਸਾਰਿਆਂ ਤੇ ਈਡੀ ਚੜਾਈ ਜਾਂਦੇ ਆ।
ਦੇਸ਼ ਦੀ ਸਰਵਉੱਚ ਅਦਾਲਤ ਨੇ ਕਿਹਾ ਕਿ ਕੇਂਦਰ ਦੀਆਂ ਏਜੰਸੀਆਂ ਨੂੰ ਪਿੰਜਰੇ ਦੇ ਤੋਤੇ ਦੀ ਪਰਸੈਪਸ਼ਨ ਚੋਂ ਬਾਹਰ ਹੋਣਾ ਚਾਹੀਦਾ। ਸਬਕ ਨਹੀਂ ਲਿਆ ਬੀਜੇਪੀ ਨੇ, ਮੋਦੀ ਸਾਹਿਬ ਨੇ, ਲੇਕਿਨ ਉਹਦਾ ਗੁੱਸਾ ਹੋਰ ਆਮ ਲੋਕਾਂ ਤੇ ਕੱਢਣਾ ਸ਼ੁਰੂ ਕਰ ਦਿੱਤਾ। ਜਲੰਧਰ 'ਚ ਰੇਡ ਹੋਈ, ਸਾਡੇ ਆਮ ਆਦਮੀ ਪਾਰਟੀ ਦੇ ਐਮਪੀ ਸਾਹਿਬ ਦੇ ਘਰ ਰੇਡ ਹੋ ਗਈ। ਮੋਦੀ ਸਾਹਿਬ, ਬੀਜੇਪੀ ਕੀ ਦੇਸ਼ ਦੇ ਅੰਦਰ ਕਰਨਾ ਚਾਹੁੰਦੀ ਹੈ? ਏਜੰਡਾ ਕੀ ਹੈ? ਕਿ ਬਾਕੀਆਂ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੂੰ ਖਤਮ ਕਰਨਾ, ਆਮ ਆਦਮੀ ਪਾਰਟੀ ਨੂੰ ਤੋੜਨਾ, ਆਮ ਆਦਮੀ ਪਾਰਟੀ ਨੂੰ ਖਤਮ ਕਰਨਾ, ਇਹ ਉਹਨਾਂ ਦਾ ਇੱਕੋ ਇੱਕ ਅੰਦਰੂਨੀ ਲੁਕਿਆ ਛੁਪਿਆ ਪ੍ਰੋਗਰਾਮ ਹੈ ਬੀਜੇਪੀ ਦਾ। ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਦੇਸ਼ ਦੇ ਢਾਂਚੇ ਨੂੰ, ਸੰਵਿਧਾਨ ਨੂੰ ਬਚਾਉਣ ਵਾਸਤੇ, ਕਾਨੂੰਨ ਨੂੰ ਬਚਾਉਣ ਵਾਸਤੇ ਇਹ ਜਿਹੜੀ ਤਾਕਤ ਤੀਜੀ ਵਾਰ ਨਰਿੰਦਰ ਮੋਦੀ ਜੀ ਕੋਲ ਆ ਗਈ ਹੈ, ਇਹ ਬੜੀ ਘਾਤਕ ਸਿੱਧ ਹੋਏਗੀ ਦੇਸ਼ ਵਾਸਤੇ। ਔਰ ਜਿਹੋ ਜਿਹੇ ਰਸਤੇ ਤੇ ਚੱਲ ਪਏ ਆ ਮੋਦੀ ਸਾਹਿਬ ਕਿ ਸੂਬਿਆਂ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਕਰਨਾ, ਇਹਦੀ ਪੁਰਜੋਰ ਤਰੀਕੇ ਨਾਲ ਅਸੀਂ ਨਿੰਦਾ ਕਰਦੇ ਹਾਂ। ਆਮ ਆਦਮੀ ਪਾਰਟੀ ਇਹਨਾਂ ਦੇ ਇਸ ਤਸ਼ੱਦਦ, ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੌਰ ਤਰੀਕਿਆਂ ਤੋਂ ਘਬਰਾਉਣ ਵਾਲੀ ਨਹੀਂ ਹੈ। ਮੁਕਾਬਲਾ ਕਰਾਂਗੇ, ਜਿੱਥੇ ਤੱਕ ਵੀ ਜਾਣਾ ਪਿਆ, ਜੇਲ੍ਹਾਂ 'ਚ ਜਾਣਾ ਪਿਆ, ਜਾਵਾਂਗੇ। ਲੇਕਿਨ ਦੇਸ਼ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਕਹਿਣਾ ਚਾਹੁੰਦੇ ਹਾਂ ਕਿ ਆਓ ਇਕੱਠੇ ਹੋ ਕੇ, ਇਹ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੀ ਬੀਜੇਪੀ, ਆਪਾਂ ਇਸ ਅੰਦੋਲਨ ਨੂੰ ਬਚਾ ਕੇ ਰੱਖਣਾ। ਆਪਾਂ ਉਹ ਮਹਾਨ ਸ਼ਹੀਦਾਂ, ਮਹਾਨ ਸੁਤੰਤਰਤਾ ਸੈਨਾਨੀਆਂ ਜਿਨ੍ਹਾਂ ਨੇ ਇੱਕ ਸੁਪਨਾ ਲਿਆ ਸੀ ਇੱਕ ਦੇਸ਼ ਦਾ, ਸਵਰਾਜ ਦਾ, ਇੱਕ ਚੰਗੇ ਦੇਸ਼ ਦਾ, ਉਹਨੂੰ ਬਣਾਉਣ ਲਈ ਆਪਾਂ ਬਿਲਕੁਲ ਹਿੰਮਤ ਨਹੀਂ ਹਾਰਨੀ, ਡਟ ਕੇ ਇਹਨਾਂ ਫਾਸੀਵਾਦੀ ਤਾਕਤਾਂ ਦੇ ਖਿਲਾਫ ਲੜਾਂਗੇ। ਹੁਣ ਮੈਂ ਬੇਨਤੀ ਕਰਦਾ ਸਾਡੇ ਸੀਨੀਅਰ ਲੀਡਰ ਦੀਪਕ ਬਾਲੀ ਜੀ ਨੂੰ, ਉਹ ਵੀ ਤੁਹਾਡੇ ਨਾਲ ਸੰਬੋਧਨ ਹੋਣ।
ਜਿਵੇਂ ਟੀਨੂ ਜੀ ਨੇ ਦੱਸਿਆ ਕਿ ਅੱਜ ਦੀ ਜਿਹੜੀ ਇਹ ਗੱਲਬਾਤ ਆ, ਉਹਦਾ ਵਿਸ਼ਾ ਇਹੀ ਆ ਕਿ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਆਪਣੇ ਪਿੰਜਰੇ ਦੇ ਤੋਤੇ ਕੋਲੋਂ ਵੱਖ-ਵੱਖ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਉਹਨਾਂ ਦੇ ਘਰਾਂ 'ਚ ਰੇਡਾਂ ਕਰਕੇ ਇਹ ਡਰਾਉਣਾ ਚਾਹੁੰਦੀ ਆ, ਇਹ ਉਹਨਾਂ ਨੂੰ ਵੀ ਡਰਾਉਣਾ ਚਾਹੁੰਦੀ ਆ, ਵਲੰਟੀਅਰਾਂ ਨੂੰ ਵੀ, ਔਰ ਆਮ ਲੋਕਾਂ ਤੇ ਵੀ ਤਸ਼ੱਦਦ ਕਰਕੇ ਭੈ ਪੈਦਾ ਕਰਨਾ ਚਾਹੁੰਦੀ ਆ ਕਿ ਅਸੀਂ ਤੇ ਇਲੈਕਟਡ ਚੀਫ ਮਿਨਿਸਟਰ ਨੂੰ ਨਹੀਂ ਬਖਸ਼ਦੇ, ਅਸੀਂ ਇਲੈਕਟਡ ਡਿਪਟੀ ਚੀਫ ਮਿਨਿਸਟਰ ਨੂੰ ਨਹੀਂ ਬਖਸ਼ਦੇ, ਮੈਂਬਰ ਪਾਰਲੀਮੈਂਟ ਨੂੰ ਨਹੀਂ ਬਖਸ਼ਦੇ, ਤਾਂ ਕਿ ਲੋਕਾਂ ਦੇ ਅੰਦਰ ਉਹਨਾਂ ਦੀ ਦਹਿਸ਼ਤ ਜਾ ਸਕੇ। ਇਹ ਸੰਵਿਧਾਨ ਦੇ ਨਾਲ ਕੋਰਾ ਜਿਹੜਾ ਆ ਬਹੁਤ ਜ਼ਿਆਦਾ ਧੱਕਾ ਆ ਔਰ ਇਹਦੇ ਨਾਲ ਉਹ ਲੋਕਾਂ 'ਚ ਸਹਿਮ ਆ। ਦੇਖੋ, ਭਾਰਤ ਦੀ ਬਣਤਰ ਇਸ ਤਰ੍ਹਾਂ ਦੀ ਆ ਕਿ ਸਾਰੀਆਂ ਸੱਭਿਆਚਾਰਕ ਇਕਾਈਆਂ ਸੀਗੀਆਂ, ਉਹਨਾਂ ਦਾ ਗਠਨ ਕਰਕੇ ਜਿਹੜਾ ਇੰਡੀਆ ਆ, ਭਾਰਤ ਆ, ਉਹਦੀ ਸਿਰਜਣਾ ਕੀਤੀ ਗਈ ਆ। ਔਰ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਰਾਜ ਸਰਕਾਰ ਨੂੰ ਦਖਲ ਦੇ ਰਹੀ ਆ, ਇਹਨਾਂ ਦੀ ਸਿਆਸੀ ਜਮਾਤ ਦੇ ਵਿੱਚ, ਬਿਜ਼ਨਸਮੈਨਾਂ ਦੇ ਵਿੱਚ, ਬਿਨਾਂ ਸਟੇਟ ਦੀ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਸਟੇਟ ਦੀ ਸਲਾਹ ਤੋਂ ਥਾਂ ਥਾਂ ਰੇਡਾਂ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ। ਲੋਕਾਂ 'ਚ ਅਰਾਜਕਤਾ ਦਾ ਮਾਹੌਲ ਪੈਦਾ ਹੋ ਰਿਹਾ, ਲੋਕ ਬੜੇ ਨਿਰਾਸ਼ ਆ। ਔਰ ਇਹਦਾ ਜਿਹੜਾ ਮੁੱਖ ਮੰਤਵ ਇਹੀ ਆ ਕਿ ਇੱਕੋ ਇੱਕ ਗਰੋਇੰਗ ਪਾਰਟੀ ਹੈ ਇੰਡੀਆ ਦੀ, ਆਮ ਆਦਮੀ ਪਾਰਟੀ, ਸਿਰਫ ਇੱਕੋ ਇੱਕ। ਜਦੋਂ ਤੁਸੀਂ ਸੋਸ਼ਲ ਮੀਡੀਆ ਇੰਡੈਕਸ ਚਾਰਟ ਦੇਖਦੇ ਆ, ਲੋਕਾਂ ਦੀ ਬਹੁਤਾਤ ਦੇਖਦੇ ਆ, ਲੋਕਾਂ ਦੀ ਪਾਰਟਿਸਪੇਸ਼ਨ ਦੇਖਦੇ ਆ, ਲੋਕਾਂ ਦੇ ਵਿਚਾਰ ਦੇਖਦੇ ਆ, ਲੋਕ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ, ਉਹ ਵਾਰਡਾਂ ਤੋਂ ਲੈ ਕੇ ਅਪ ਟੂ ਜਿਹੜੇ ਕੈਂਡੀਡੇਟਸ ਆ ਜਿਹੜੇ ਲੋਕ ਸਭਾ ਦੇ, ਉੱਥੋਂ ਤੱਕ ਦੇ ਜਿਹੜੇ ਲੋਕ ਜਿਸ ਤਰੀਕੇ ਨਾਲ ਸ਼ਾਮਲ ਹੋ ਰਹੇ ਆ, ਇਹ ਤੋਂ ਉਹਨਾਂ ਦੇ ਅੰਦਰ ਘਬਰਾਹਟ ਪੈਦਾ ਹੋ ਗਈ ਆ ਕਿ ਭਾਰਤ ਦੇ ਵਿੱਚ ਜਿਸ ਵੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਪਿਆਰ ਕੀਤਾ ਜਾ ਰਿਹਾ, ਜਿਸ ਪਾਰਟੀ ਨੂੰ ਲੋਕ ਆਪਣਾ ਸਮਝਦੇ ਆ, ਜਿਹਦੀਆਂ ਨੀਤੀਆਂ ਤੋਂ ਲੋਕ ਖੁਸ਼ ਆ, ਜਿਹਦੇ ਕੰਮ ਕਾਜ ਦੀਆਂ ਉਦਾਹਰਨਾਂ ਭਾਰਤ ਦੇ ਵੱਖ ਹਿੱਸਿਆਂ 'ਚ ਦਿੱਤੀਆਂ ਜਾਂਦੀਆਂ, ਅਸੀਂ ਉਸ ਪਾਰਟੀ ਦੇ ਨੇਤਾਵਾਂ ਨੂੰ, ਉਹਨਾਂ ਦੇ ਵਲੰਟੀਅਰਾਂ ਨੂੰ, ਉਹਨਾਂ ਦੇ ਸਪੋਰਟਰਾਂ ਦੇ ਅੰਦਰ ਦਹਿਸ਼ਤ ਪੈਦਾ ਕਰਨੀ ਆ, ਕਿਉਂਕਿ ਇੱਕੋ ਇੱਕ ਗਰੋਇੰਗ ਪਾਰਟੀ ਆ ਭਾਰਤ ਦੀ ਆਮ ਆਦਮੀ ਪਾਰਟੀ, ਜਿਹਦੇ ਤੇ ਹਰ ਤਰ੍ਹਾਂ ਦੇ ਔਰ ਦੇਖੋ ਤੁਸੀਂ ਕੁੱਲ ਕੇਸ ਵਿੱਚ 2-2 ਸਾਲ ਦੀਆਂ ਸਜ਼ਾਵਾਂ ਆ। ਜੇ ਜਿਹੜੇ ਕੇਸ ਇਹਨਾਂ ਨੇ ਪਾਏ ਆ, ਜੇ ਸਾਬਤ ਹੁੰਦੇ ਆ ਤਾਂ 2 ਸਾਲ ਦੀ ਵੱਧ ਤੋਂ ਵੱਧ ਸਜ਼ਾ ਆ। ਔਰ 23-23 ਮਹੀਨੇ ਇਹਨਾਂ ਨੇ ਬਿਨਾਂ ਚਲਾਨ ਪੇਸ਼ ਕੀਤੇ ਬੰਦੇ ਰੱਖ ਲਏ ਜੇਲ੍ਹਾਂ 'ਚ। ਇਹ ਕਿੱਥੋਂ ਦਾ ਇਨਸਾਫ ਹੈ ਵੀ ਜੇਕਰ ਉਹ ਸਾਬਤ ਹੁੰਦੇ ਆ ਤਾਂ 2 ਸਾਲ ਦੀ ਸਜ਼ਾ ਤੇ ਬਿਨਾਂ ਚਲਾਨ ਪੇਸ਼ ਕੀਤੇ 23-23 ਮਹੀਨੇ ਉਹ ਜੇਲ੍ਹਾਂ 'ਚ ਕੱਟ ਕੇ ਆ ਗਏ। ਇਹ ਸਿਰਫ ਧੱਕਾ ਆ ਔਰ ਜਿਸ ਤਰੀਕੇ ਨਾਲ ਧੱਕਾ ਵੱਧ ਰਿਹਾ, ਕਦੇ ਵੀ ਜਿਹੜੀ ਅੱਗ ਆ, ਡੰਡਾ ਆ, ਉਹ ਅੱਗ ਨੂੰ ਹੋਰ ਭੜਕਾਉਂਦਾ ਆ। ਇਹ ਜਿੰਨਾ ਜ਼ਿਆਦਾ ਤਸ਼ੱਦਦ ਕਰਨਗੇ, ਆਮ ਆਦਮੀ ਪਾਰਟੀ ਉਨੀ ਗਰੋ ਹੋਏਗੀ। ਬਿਲਕੁਲ ਇਹਨਾਂ ਦੇ ਕਿਸੇ ਡਰਾਵੇ ਤੋਂ ਡਰਨ ਦੀ ਲੋੜ ਨਹੀਂ ਹੈ, ਨਾ ਅਸੀਂ ਡਰਦੇ ਹਾਂ। ਬਿਲਕੁਲ ਆਪਣੀ ਪਾਰਟੀ ਦੇ ਜਿਹੜੇ ਸਾਡੇ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਇੱਕ ਖਾਸ ਸੁਨੇਹਾ ਆ ਕਿ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਆਪਣੇ ਹਰ ਸਾਥੀ ਦੇ ਨਾਲ ਡਟ ਕੇ ਖੜਾ ਆ। ਅਸੀਂ ਸੰਜੀਵ ਅਰੋੜਾ ਜੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਜਿਹੜੇ ਪਾਰਟਨਰਸ ਦੇ ਬਿਜ਼ਨਸ ਤੇ ਜਿੰਨੀਆਂ ਵੀ ਰੇਡਾਂ ਕੀਤੀਆਂ ਗਈਆਂ, ਉਹਨਾਂ ਦੀ ਅਸੀਂ ਕਰੜੀ ਨਿੰਦਾ ਕਰਦੇ ਹਾਂ ਔਰ ਡਟ ਕੇ ਆਮ ਆਦਮੀ ਪਾਰਟੀ ਦੇ ਇਸ ਵਧੀਕੀ ਦਾ ਸਾਹਮਣਾ ਕਰਨ ਲਈ ਅਸੀਂ ਤਿਆਰ ਹਾਂ।
ਸਰ, ਰੇਡ ਤਾਂ ਜਿਹੜੀ ਲੁਧਿਆਣੇ ਦੋ ਜਗ੍ਹਾ ਹੋਈ ਹੈ। ਇੱਕ ਤਾਂ ਆਸ਼ੂ ਦੇ ਜਿਹੜੇ ਕਰੀਬੀ ਨੇ ਹੇਮੰਤ ਸੂਦ, ਉਹਨਾਂ ਦੇ ਘਰ ਵੀ ਰੇਡ ਹੋਈ ਹੈ, ਜਲੰਧਰ ਵੀ ਰੇਡ ਹੋਈ ਹੈ, ਉਹਨੂੰ ਲੈ ਕੇ ਕਿਵੇਂ ਦੇਖਦੇ?
ਉਹੀ ਗੱਲ ਦੱਸੀ ਆ ਕਿ ਜਿਹੜੇ ਵੀ ਬੰਦੇ ਆਮ ਆਦਮੀ ਪਾਰਟੀ ਦੇ ਨਾਲ ਸਹਿਯੋਗੀ ਆ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਆ, ਉਹ ਟੈਰਰ ਪੈਦਾ ਕਰਨਾ ਚਾਹੁੰਦੇ ਆ। ਇਹ ਹੁੰਦਾ, ਅਕਸਰ ਹੁੰਦਾ ਵੀ ਜੇ ਉਹ ਇੱਕ ਬੰਦੇ ਨੂੰ ਤੁਸੀਂ ਡਰਾਉਣਾ ਤੇ ਦੂਜੇ ਨਾਲ ਦੇ ਨੂੰ ਡਰਾ ਦੋਗੇ ਤੇ ਦੂਜਾ ਜਿਹੜਾ ਵਿਚਾਲੇ ਵਾਲਾ ਉਹ ਆਪੇ ਡਰ ਜਾਂਦਾ। ਇਹ ਟੈਕਨੀਕ ਆ, ਹੋਰ ਕੁਝ ਨਹੀਂ ਹੈ ਇਹ।
ਤੁਸੀਂ ਵੇਖੋ, ਜਦੋਂ ਦੀ ਬੀਜੇਪੀ ਆਈ ਆ, ਈਡੀ ਦਾ ਜਿਹੜਾ ਨਾ ਉਦੋਂ ਦਾ ਹੀ ਸ਼ੁਰੂ ਕੀਤਾ ਡਰਾਵਾ। ਪਹਿਲੇ ਸੀਬੀਆਈ ਹੁੰਦੀ ਸੀ, ਚਲੋ ਸੀਬੀਆਈ ਨੂੰ ਤਾਂ ਸਟੇਟ ਗਵਰਨਮੈਂਟ ਕਈ ਕੇਸ ਦਿੰਦੀ ਸੀ, ਪਰ ਹੁਣ ਤਾਂ ਬਿਨਾਂ ਪੁੱਛੇ ਹੀ ਤੁਹਾਡੇ ਘਰ ਵਿੱਚ ਆਣ ਕੇ ਤੁਹਾਡੇ ਤੇ ਹਮਲਾ ਕਰੀ ਜਾਂਦੀ ਈਡੀ। ਤੁਹਾਨੂੰ ਪਤਾ ਹੀ ਨਹੀਂ, ਸੂਬੇ ਦੀ ਚੁਣੀ ਹੋਈ ਸਰਕਾਰ ਆ, ਉੱਥੇ ਪੁਲਿਸ ਆ, ਉੱਥੇ ਬਕਾਇਦਾ ਤੰਤਰ ਆ, ਵਿਵਸਥਾ ਆ ਸਟੇਟ ਗਵਰਨਮੈਂਟ ਦੀ ਆਪਣੀ ਆਪਣੀ ਵਿਜੀਲੈਂਸ ਆ, ਪਰ ਉੱਪਰ ਦੀ ਇਹ ਗਲਤ ਆ, ਇਹ ਗੈਰ ਕਾਨੂੰਨੀ ਆ, ਗੈਰ ਸੰਵਿਧਾਨਿਕ ਆ, ਗੈਰ ਲੋਕਤੰਤਰ ਹੈ। ਪਰ ਜਿਹੜੇ ਜਵਾਬ ਦੇਣੇ ਚਾਹੀਦੇ ਆ ਬੀਜੇਪੀ ਨੂੰ, ਇੰਪਲੋਇਮੈਂਟ ਦੇ, ਰੁਜ਼ਗਾਰ ਜਿਹੜੇ ਵਾਅਦੇ ਕੀਤੇ ਲੋਕਾਂ ਦੇ ਨਾਲ, ਉਧਰ ਧਿਆਨ ਦੇਵੇ, ਨਾ ਕਿ ਈਡੀ ਦੇ ਵਿੱਚ ਲੋਕਾਂ ਨੂੰ ਡਰਾਵੇ ਜਾਂ ਧਮਕਾਵੇ।
ਟੀਨੂ ਸਾਹਿਬ, ਜਿੱਦਾਂ ਤੁਸੀਂ
ਔਰ ਵੱਡੀ ਗੱਲ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕਨਵਿਕਸ਼ਨ ਰੇਟ ਆ ਈਡੀ ਦਾ, ਕਨਵਿਕਸ਼ਨ ਜੇ 100 ਮੁਕੱਦਮੇ ਦਰਜ ਹੁੰਦੇ ਆ ਤਾਂ ਸਿਰਫ 2 ਮੁਕੱਦਮੇ ਸਜ਼ਾ ਹੁੰਦੀ ਆ। ਇਸ ਗੱਲ ਦੀ ਜਵਾਬਦੇਹੀ ਕੀ ਆ?
2% ਤੋਂ ਘੱਟ।
ਮੁੱਖ ਪ੍ਰਧਾਨ ਮੰਤਰੀ ਸਾਹਿਬ ਇਸ ਗੱਲ ਦੇ ਪ੍ਰਤੀ ਜਵਾਬ ਦੇਣ ਕਿ 100 ਮੁਕੱਦਮੇ ਦਰਜ ਹੋਏ ਤੇ 2 ਮੁਕੱਦਮੇ ਸਜ਼ਾ ਹੋਈ, ਤੇ ਜਿਹੜੇ 98 ਲੋਕਾਂ ਨੂੰ ਹਰਾਸ ਕੀਤਾ ਤੁਸੀਂ, ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ ਪਰੇਸ਼ਾਨੀਆਂ ਹੋਈਆਂ, ਜਿਹੜੇ ਉਹਨਾਂ ਦੇ ਛੋਟੇ ਛੋਟੇ ਬੱਚੇ, ਬਜ਼ੁਰਗ ਪਰਿਵਾਰ, ਇੱਕ ਬੰਦਾ ਪੀੜਤ ਹੁੰਦਾ ਤਾਂ ਸਾਰਾ ਪਰਿਵਾਰ ਜਿਹੜਾ ਪੀੜਤ ਹੁੰਦਾ, ਰਿਸ਼ਤੇਦਾਰ ਪੀੜਤ ਹੁੰਦੇ ਆ, ਕੰਮਕਾਰ ਉਹਦੇ ਨਾਲ ਜਿਹੜੇ ਲੋਕ EMPLOYEES ਹੁੰਦੇ ਸਭ ਪੀੜਤ ਹੁੰਦੇ ਆ। 98 ਜਿਹੜੇ ਲੋਕ ਹੋਰ ਪਰੇਸ਼ਾਨ ਹੋਏ ਆ, ਇਹਦੇ ਪ੍ਰਤੀ ਕੋਈ ਜਵਾਬਦੇਹੀ ਹੈ? ਇਹਨਾਂ ਦੀ ਜਵਾਬਦੇਹੀ ਨਿਸ਼ਚਿਤ ਕੀਤੀ ਜਾਣੀ ਚਾਹੀਦੀ ਆ ਕਿ ਜੇ ਤੁਸੀਂ FIR register ਕਰਦੇ ਹੋ, ਉਹਦੇ 'ਚ ਕਨਵਿਕਸ਼ਨ ਰੇਟ ਕੀ ਆ? ਜੇ ਨਹੀਂ ਆ ਤਾਂ ਬੰਦ ਕਰੋ ਇਹ ਜਿਹੜਾ ਐਕਟ ਬਣਾਇਆ ਇਹਨਾਂ ਨੇ ਫਾਲਤੂ ਦਾ।
Thank you.
Tinu ਸਾਹਿਬ, ਇੱਕ ਮੈਂ ਪੁੱਛਣਾ ਚਾਹੁੰਦਾ ਸੀਗਾ ਵੀ ਜਿੱਦਾਂ ਜ਼ਿਕਰ ਕੀਤਾ ਤੁਸੀਂ ਪ੍ਰੈਸ ਕਾਨਫਰੰਸ ਦੌਰਾਨ ਵੀ 23 ਮਹੀਨੇ ਲਗਾਤਾਰ ਜਿਹੜੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ, ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਚਾਹੇ ਉਹ ਸੰਜੇ ਸਿੰਘ ਹੋਣ, ਲਾਸਟ ਮੂਮੈਂਟ
ਸਤਿੰਦਰ ਜੈਨ ਹੁਣ
ਚਾਹੇ ਉਹ ਅਰਵਿੰਦ ਕੇਜਰੀਵਾਲ ਹੋਣ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਦਿੱਲੀ ਦੇ, ਪਰ ਹਜੇ ਤੱਕ ਕੋਈ ਵੀ ਪੇਪਰ, ਜਿਹੜਾ ਕਾਗਜ਼ ਦੀ ਗੱਲ ਕਰਾਂ, ਕਿਸੇ ਤਰ੍ਹਾਂ ਦਾ ਵੀ ਕੋਈ ਸਬੂਤ ਜਾਂ ਕੋਈ ਵੀ ਐਵੀਡੈਂਸ ਹਜੇ ਤੱਕ ਕਿਸੇ ਵੀ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ।
ਇਹੀ ਤਾਂ ਦੇਸ਼ ਪੁੱਛ ਰਿਹਾ, ਇਹੀ ਤਾਂ ਆਪਾਂ ਸਾਰੇ ਪੁੱਛ ਰਹੇ ਹਾਂ ਵੀ ਤੁਸੀਂ 23-23 ਮਹੀਨੇ, ਤੁਸੀਂ ਕਰੀਬ 2-2 ਸਾਲ ਨੇਤਾਵਾਂ ਨੂੰ ਜੇਲ੍ਹ 'ਚ ਬੰਦ ਕਰ ਲਿਆ, ਤੁਹਾਡੇ ਕੋਲ ਦੁੱਕੀ ਨਹੀਂ ਰਿਕਵਰ ਹੋਈ।
ਤੁਸੀਂ ਸੋਚੋ ਕਿੱਡੀ ਵੱਡੀ ਜ਼ਿੰਮੇਵਾਰੀ ਤੇ ਲੋਕਾਂ ਨੇ ਤੁਹਾਨੂੰ ਬਿਠਾਇਆ ਔਰ ਤੁਸੀਂ ਬਦਲਾ ਲਊ ਭਾਵਨਾ ਨਾਲ ਕੰਮ ਕਰ ਰਹੇ ਆ। ਤੁਸੀਂ ਦੇਸ਼ ਵਿੱਚ ਜਿਹੜਾ ਇੱਕ ਅੰਦੋਲਨ ਰਿਸ਼ਵਤ ਦੇ ਖਿਲਾਫ, ਭ੍ਰਸ਼ਟਾਚਾਰ ਦੇ ਖਿਲਾਫ ਸ਼ੁਰੂ ਹੋਇਆ, ਤੁਸੀਂ ਉਹਨੂੰ ਬੰਦ ਕਰਨਾ ਚਾਹੁੰਦੇ ਹੋ। ਤੁਹਾਡੀ ਮਨਸ਼ਾ ਸਮਝ ਆ ਰਹੀ ਹੁਣ ਲੋਕਾਂ ਨੂੰ। ਤੁਹਾਡੀ ਕਹਿਣੀ ਤੇ ਕਥਨੀ 'ਚ ਬੀਜੇਪੀ ਦੇ ਫਰਕ ਹੈ। ਤੁਹਾਨੂੰ ਲੋਕਾਂ ਨੂੰ ਸੁੱਖ ਸੁਵਿਧਾਵਾਂ, ਐਜੂਕੇਸ਼ਨ, ਰੁਜ਼ਗਾਰ ਦੇਣ ਵੱਲ ਧਿਆਨ ਦੇਣਾ ਚਾਹੀਦਾ। ਅੱਜ ਰੁਜ਼ਗਾਰ ਦੇਖ ਲਓ, ਬੁਰੀ ਹਾਲਤ ਆ ਦੇਸ਼ ਦੇ ਅੰਦਰ, ਬੇਰੁਜ਼ਗਾਰੀ ਚਰਮ ਸੀਮਾ ਤੇ ਹੈ।
ਦੂਸਰੀ ਗੱਲ, ਇੱਕ ਗੱਲ ਤੇ ਹੋਰ ਆਨੇ, ਅਸੀਂ ਸੂਬੇ ਦੇ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੀ ਗੱਲ ਕਰਦੇ ਹਾਂ ਤਾਂ ਪ੍ਰੈਸ ਕਾਨਫਰੰਸ ਵੀ ਹੋਈ ਆ। ਪਹਿਲਾਂ ਕਾਫੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਜਾਖੜ ਸਾਹਿਬ ਨੇ ਅਸਤੀਫਾ ਦੇ ਦਿੱਤਾ, ਫਿਰ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵੀ ਹੁੰਦੀ ਹੈ, ਪਰ ਉੱਥੇ ਵੀ ਜਾਖੜ ਸਾਹਿਬ ਨਹੀਂ ਪਹੁੰਚਦੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਵੈਸੇ ਤਾਂ ਵਿਸ਼ਾ ਚਲੋ ਅਲੱਗ ਆ, ਜਾਖੜ ਸਾਹਿਬ ਦੀ ਕੋਈ ਆਪਣੀ ਪ੍ਰੋਬਲਮ ਹੋਏਗੀ, ਪਰ ਉਹਨਾਂ ਨੇ ਇੱਕ ਗੱਲ ਕਹੀ ਹੈ ਜਾਖੜ ਸਾਹਿਬ ਨੇ।
ਬਿਲਕੁਲ।
ਉਹਨਾਂ ਨੇ ਕਿਹਾ
ਪੰਜਾਬ ਨੂੰ ਅਣਗੌਲਿਆ ਨਾ ਬਦਲੋ, ਆਪਣਾ ਨਜ਼ਰੀਆ ਬਦਲੋ।
ਪੰਜਾਬ ਪ੍ਰਤੀ ਨਜ਼ਰੀਆ ਤੇ ਰਵੱਈਆ ਬਦਲਣ ਦੀ ਲੋੜ ਹੈ ਬੀਜੇਪੀ ਨੂੰ। ਇਹ ਹੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਗੱਲ ਕਹਿ ਰਹੀ ਹੈ। ਬੀਜੇਪੀ ਦਾ ਨਜ਼ਰੀਆ ਪੰਜਾਬ ਪ੍ਰਤੀ ਨਫ਼ਰਤ ਵਾਲਾ ਹੈ, ਡਰਾਵੇ ਦੇਣ ਵਾਲਾ ਹੈ। ਰਵੱਈਆ ਦੇਖ ਲਓ ਕੀ ਆ। ਯਾਰ, ਕੰਮ ਕਰਨ ਦਿਓ ਸਟੇਟ ਗਵਰਨਮੈਂਟ ਨੂੰ, ਇੰਡੀਪੈਂਡੈਂਟ ਕੰਮ ਕਰਨ ਦਿਓ, ਫੁੱਲ ਸਟੇਟ ਹੈ ਇਹ। ਤੁਸੀਂ ਦਿੱਲੀ 'ਚ ਕੰਮ ਨਹੀਂ ਕਰਨ ਦਿੰਦੇ ਜੀ, ਐਲਜੀ ਬਿਠਾਤਾ। ਹੁਣ ਤੁਸੀਂ ਪੰਜਾਬ 'ਚ ਵੀ ਐਲਜੀ ਬਿਠਾਓਗੇ ਮੋਦੀ ਸਾਹਿਬ? ਤੁਸੀਂ ਲੋਕਾਂ ਕੋਲੋਂ ਹੱਕ ਹਕੂਕ ਖੋਹ ਲੋਗੇ ਸਾਰੇ? ਇਹ ਸੰਵਿਧਾਨ ਨਹੀਂ ਤੁਹਾਨੂੰ ਇਜਾਜ਼ਤ ਦਿੰਦਾ, ਲੋਕ ਨਹੀਂ ਇਜਾਜ਼ਤ ਦਿੰਦੇ, ਲੋਕ ਉੱਠਣਗੇ ਤੁਹਾਡੇ ਖਿਲਾਫ।
ਸਰ, ਈਡੀ ਵੱਲੋਂ ਅੱਜ ਜਿਹੜੀ ਰੇਡ ਕੀਤੀ ਗਈ ਹੈ ਚੰਦਰ ਅਗਰਵਾਲ ਦੇ ਘਰ ਦੇ ਵਿੱਚ, ਉਸ ਦੌਰਾਨ ਉਹਨਾਂ ਦੇ ਉੱਤੇ ਪਹਿਲੋਂ ਵੀ ਇਲਜ਼ਾਮ ਲੱਗੇ ਨੇ ਇੱਕ ਗੇਮਿੰਗ ਐਪ ਚਲਾਉਣ ਦੇ, ਜਿਹਦੇ ਉੱਤੇ ਕਈ ਫਰਾਡ ਦੇ ਵੀ ਇਲਜ਼ਾਮ ਨੇ ਉਸ ਐਪ ਦੇ ਉੱਤੇ, ਸਿੱਧੀ ਭਾਸ਼ਾ 'ਚ ਕਹੀਏ ਤੇ ਸੱਟੇਬਾਜ਼ੀ। ਕੀ ਤੁਹਾਨੂੰ ਲੱਗਦਾ ਹੈ ਕਿ ਜੇ ਈਡੀ ਉਹਦੇ ਖਿਲਾਫ ਕੋਈ ਕਾਰਵਾਈ ਜਾਂ ਜਾਂਚ ਕਰਦੀ ਪਈ ਹੈ, ਕਿ ਉਹਨੂੰ ਤੁਸੀਂ ਗਲਤ ਕਹਿ ਰਹੇ ਹੋ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਆਲ ਓਵਰ ਸਾਰੇ ਪਾਸੇ ਇਹ ਚੀਜ਼
ਕਿਹਦੇ ਉੱਤੇ ਹੋਇਆ, ਕਿਹਦੇ ਉੱਤੇ ਨਹੀਂ ਹੋਇਆ, ਪਰ ਈਡੀ ਦਾ ਬਿਲਕੁਲ ਪੰਜਾਬ ਵਿੱਚ ਦਖਲਅੰਦਾਜ਼ੀ ਬੰਦ ਹੋਣੀ ਚਾਹੀਦੀ। ਕੀ ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਹੋਰ ਵੀ ਤਾਂ ਦੂਜੇ ਸੂਬੇ ਆ, ਬੀਜੇਪੀ ਸ਼ਾਸਿਤ ਸੂਬੇ ਆ, ਉਧਰ ਵੀ ਧਿਆਨ ਦਿਓ। ਬੀਜੇਪੀ ਦੀ ਲੀਡਰਸ਼ਿਪ ਲੁੱਟ ਰਹੀ ਆ ਦੇਸ਼ ਨੂੰ, ਤੁਸੀਂ ਆਪੋਜੀਸ਼ਨ ਪਾਰਟੀ ਨੂੰ ਦਬਾਉਣ ਲੱਗੇ ਆ। ਤੁਸੀਂ ਜਿੱਥੇ ਆਪੋਜੀਸ਼ਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੁਹਾਡਾ ਡੰਡਾ ਉੱਥੇ ਹੀ ਚੱਲ ਰਿਹਾ ਸਿਰਫ।
ਨਹੀਂ
ਗੱਲ ਬਿਲਕੁਲ ਇਹਨਾਂ ਦੀ ਸਹੀ ਆ।
ਸਾਡਾ ਸਵਾਲ ਇਹ ਆ,
ਮਸਲਾ ਇਹ ਨਹੀਂ ਹੈ ਕਿ ਰੇਡ ਜਿਹੜੀ ਆ ਚੰਦਰ ਅਗਰਵਾਲ ਜੀ ਤੇ ਹੋਈ ਜਾਂ ਕਿ, ਮਸਲਾ ਇਹ ਆ ਕਿ ਜਦੋਂ ਈਡੀ ਸਟੇਟ ਦੇ ਵਿੱਚ ਰੇਡ ਕਰਦੀ ਆ, ਉਹਨਾਂ ਨੂੰ ਸਟੇਟ ਏਜੰਸੀਜ਼ ਦੇ ਨਾਲ ਕੰਟੈਕਟ ਕਰਨਾ ਚਾਹੀਦਾ, ਉਹਨਾਂ ਨੂੰ ਦੱਸਣਾ ਚਾਹੀਦਾ, ਉਹਨਾਂ ਦੀ ਸਲਾਹ ਮਸ਼ਵਰਾ। ਇਹ ਨਹੀਂ ਹੈ ਕਿ ਜੇ ਸੂਬੇ 'ਚ ਕਿਸੇ ਦੇ ਵੀ ਆਉਣ ਤੇ ਪਾਬੰਦੀ ਆ, ਤੁਸੀਂ ਦਾੜ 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 ਗੱਡੀਆਂ ਲਿਆਓ ਤੇ ਜਾ ਕੇ ਰੇਡ ਕਰ ਦਿਓ, ਸਟੇਟ ਨੂੰ ਪਤਾ ਹੀ ਨਾ ਹੋਵੇ।
ਇਹਦੇ ਵਾਸਤੇ।
ਔਰ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕੀ ਆ, ਇਹ ਟੈਕਨੀਕਲ ਜਿਹੜਾ ਐਸਪੈਕਟ ਉਹਦਾ ਫਾਇਦਾ ਲੈਂਦੀ ਆ ਪੀਐਮਐਲਏ।
ਈਡੀ ਕੀ ਕਰਦੀ ਹੈ ਕਿ ਈਡੀ ਦੇ ਕੋਲ ਪੀਐਮਐਲਏ ਦੇ ਵਿੱਚ ਸਪਲੀਮੈਂਟਰੀ ਚਲਾਨ ਪੇਸ਼ ਕਰਨ ਦੀ ਇੱਕ ਇਜਾਜ਼ਤ ਆ ਕਿ ਉਹ ਸਪਲੀਮੈਂਟਰੀ ਚਲਾਨ ਪੇਸ਼ ਕਰ ਸਕਦੀ ਆ ਕਿ 3 ਮਹੀਨੇ ਦੀ ਟਰਮ ਪੂਰੀ ਹੋਈ, 3 ਮਹੀਨੇ ਬਾਅਦ ਪਤਾ ਚਲਾਨ ਨਹੀਂ ਪੇਸ਼ ਹੋਇਆ ਤੇ ਅਗਲੇ ਬੰਦੇ ਦੀ ਜ਼ਮਾਨਤ ਹੋ ਜਾਣੀ ਆ। ਫਿਰ 3 ਮਹੀਨੇ ਦੇ ਬਾਅਦ ਇਹ ਕਹਿ ਦਿੰਦੇ ਆ ਜੀ ਅਸੀਂ ਇੱਕ ਹੋਰ ਬੰਦਾ ਫੜ ਲਿਆ, ਉਹਦੀ ਜਾਂਚ ਵਿੱਚ ਵੀ ਇੱਕ ਸਪਲੀਮੈਂਟਰੀ ਚਲਾਨ ਪੇਸ਼ ਕਰ ਦੇਣਾ 3 ਮਹੀਨੇ ਬਾਅਦ ਕਿ ਜਿਹੜਾ ਅਸੀਂ ਹੁਣ ਬੰਦਾ ਫੜਿਆ, ਇਸ ਬੰਦੇ ਦੀ ਸਾਨੂੰ ਇਹਦੇ ਨਾਲ ਜਾਂਚ ਵਿੱਚ ਵੀ ਲੋੜ ਆ। ਚਲੋ 3 ਮਹੀਨੇ ਲੰਘ ਗਏ, ਫਿਰ ਅੱਗੇ 3 ਮਹੀਨੇ ਬਾਅਦ ਇੱਕ ਹੋਰ ਚਲਾਨ ਪੇਸ਼ ਕਰ ਦਿੱਤਾ ਕਿ ਜੀ ਅਸੀਂ ਹੁਣ ਇੱਕ ਬੰਦਾ ਹੋਰ ਟੈਂਟ ਵਾਲਾ ਫੜ ਲਿਆ, ਇਹ ਟੈਂਟ ਵਾਲੇ ਤੋਂ ਵੀ ਇਹਨਾਂ ਨੇ ਸ਼ਾਇਦ ਕੋਈ ਪੈਸਾ ਲਿਆ ਦਿੱਤਾ, ਹੁਣ ਸਾਨੂੰ ਫਿਰ ਜਾਂਚ ਦੀ ਲੋੜ ਆ। ਫਿਰ ਇਹਨਾਂ ਨੇ ਕੀ ਕਰਨਾ, ਫਿਰ ਵਾਟਰ ਟੈਂਕਰ ਵਾਲਾ ਫੜ ਲੈਣਾ ਕਿ ਜੀ ਜਿਹੜੇ ਪਾਣੀ ਦੇ ਟੈਂਕਰ ਮੰਗਾਏ ਸੀ ਇਹਦੇ ਤੇ ਵੀ ਜੋੜੇ। ਇਸ ਤਰ੍ਹਾਂ ਕਰਕੇ 7 7 8 8 ਚਲਾਨ ਪੇਸ਼ ਕਰਨ ਦਾ ਮਤਲਬ ਕੀ ਆ? ਟੂ ਲਿੰਗਰ ਔਨ, ਕਿ ਜਿਹੜਾ ਜ਼ਮਾਨਤ ਦਾ ਹੱਕ ਬਾਬਾ ਸਾਹਿਬ ਦੇ ਸੰਵਿਧਾਨ ਨੇ ਦਿੱਤਾ ਹੈ ਲੋਕਾਂ ਨੂੰ, ਸੰਵਿਧਾਨ ਦੀ ਸਿਰਜਣਾ ਕੀਤੀ ਹੈ ਉਹਨਾਂ ਨੇ, ਸਿਰਫ ਉਸ ਸੰਵਿਧਾਨ ਨਾਲ ਖਿਲਵਾੜ ਕਰਨਾ ਆ। ਇਹਨਾਂ ਨੇ ਸਪਲੀਮੈਂਟਰੀ ਚਲਾਨ ਪੇਸ਼
ਮੈਂ ਉਸੇ ਪੁਆਇੰਟ ਤੇ ਆ ਰਿਹਾ
ਤੇ ਗੱਲ
ਕਰਕੇ ਉਹਦਾ ਫਾਇਦਾ ਲੈ ਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ।
ਮੈਂ ਇਸੇ ਪੁਆਇੰਟ ਤੇ ਆ ਰਿਹਾ ਸੀ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਸਿੱਧਾ ਸਿੱਧਾ ਜਿਹੜਾ ਸੰਵਿਧਾਨ ਹੈਗਾ ਉਹਨਾਂ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ।
ਧੱਜੀਆਂ ਉਡਾਈਆਂ ਜਾ ਰਹੀਆਂ, ਛੇੜਛਾੜ ਦੇ ਮਸਲਾ ਨਹੀਂ ਹੈ।
ਇਸ mockery.
ਸੰਵਿਧਾਨ ਇਹਨਾਂ ਨੇ ਬੰਦ ਕਰਕੇ ਸਾਈਡ ਤੇ ਰੱਖਿਆ ਹੋਇਆ। ਸਿਰਫ ਸਵੈ ਸੰਵਿਧਾਨ ਜਿਹੜਾ ਇਹਨਾਂ ਦੇ ਦਿਮਾਗ ਦਾ ਚੱਲਦਾ ਨਾ ਕਿ ਕਿਸੇ ਨੂੰ ਮਾਰਨਾ ਕਿੱਦਾਂ ਹੈ, ਕਿਸੇ ਨੂੰ ਡਰਾਉਣਾ ਕਿੱਦਾਂ ਹੈ, ਕਿਸੇ ਨੂੰ ਠੋਕਣਾ ਕਿੱਦਾਂ ਹੈ, ਕਿਸੇ ਨੂੰ ਆਪਣੇ 'ਚ ਲਿਆਉਣਾ ਕਿੱਦਾਂ ਹੈ, ਬਸ ਇਹੀ ਕੰਮ ਹੈ ਇਹਨਾਂ ਦੇ।
ਜਿੱਦਾਂ ਤੁਸੀਂ ਲਿਆਉਣੇ ਦੀ ਗੱਲ ਕਰ ਰਹੇ ਹੋ, ਲੋਟਸ ਆਪਰੇਸ਼ਨ ਦੀ ਵੀ ਪਿੱਛੇ ਜੇ ਗੱਲ ਕੀਤੀ ਗਈ ਸੀਗੀ ਇਹਦੇ ਵਿੱਚ। ਠੀਕ।
Thank.